ਪੰਚਾਇਤੀ ਚੋਣਾਂ ਨੂੰ ਲੈ ਕੇ ਪੰਚਾਂ ਸਰਪੰਚਾਂ ਵੱਲੋਂ ਅੱਜ ਨੋਮੀਨੇਸ਼ਨ ਦੇ ਆਖਰੀ ਦਿਨ ਹਲਕਾ ਮਜੀਠਾ 'ਚ ਹੋਈ ਗੁੰਡਾਗਰਦੀ ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰਸ਼ਾਸਨ ਅਧਿਕਾਰੀਆਂ ਅਤੇ ਪੰਜਾਬ ਸਰਕਾਰ ਉੱਪਰ ਗੰਭੀਰ ਦੋਸ਼ ਲਗਾਏ ਹਨ। ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨੋਮੀਨੇਸ਼ਨ ਦੇ ਆਖਰੀ ਦਿਨ ਹਲਕਾ ਮਜੀਠਾ ਵਿੱਚ ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਪੰਜਾਬ ਸਰਕਾਰ ਉੱਪਰ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਨੇ ਕਿਹਾ ਕਿ ਮਜੀਠੇ ਹਲਕੇ 'ਚ ਆਮ ਆਦਮੀ ਪਾਰਟੀ ਦੀ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਚੋਣ ਕਮਿਸ਼ਨ ਨੂੰ ਗੁਜ਼ਾਰਿਸ਼ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਈਆਂ ਜਾਣ। ਇਸੇ ਤਰ੍ਹਾਂ ਲੋਕਤੰਤਰ ਦਾ ਘਾਣ ਕਰਨ ਦੀ ਇਜਾਜ਼ਤ ਕਿਸੇ ਨੂੰ ਨਾ ਦਿੱਤੀ ਜਾਵੇ। ਬਿਕਰਮ ਸਿੰਘ ਮਜੀਠੀਆ ਨੇ ਇੱਕ ਵੀਡੀਓ ਦਿਖਾਉਂਦੇ ਹੋਏ ਕਿਹਾ ਕਿ ਜਦ ਦੂਸਰੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਲਾਈਨਾਂ ਵਿੱਚ ਖੜੇ ਹੋ ਕੇ ਆਪਣੇ ਕਾਗਜ਼ ਭਰਨ ਦੀ ਉਡੀਕ ਕਰ ਰਹੇ ਸਨ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿਛਲੀ ਬਾਰੀ ਥਾਣੀ ਆਪਣੇ ਨੋਮੀਨੇਸ਼ਨ ਕੰਧਾਂ ਟੱਪ ਕੇ ਅੰਦਰ ਵੜਦੇ ਦਿਖਾਈ ਦੇ ਰਹੇ ਹਨ।
ਨੰਬਰ 1 ਤੇ ਕਮਰਾ ਨੰਬਰ 1, ਵਾਰਡ ਨੰਬਰ 10 ਆ ਤੇ ਗੁਰਜਸ ਸਿੰਘ ਮੇਰਾ ਨਾਂ, ਨੰਗਲ ਪੰਨੂਆਂ ਮੇਰਾ ਪਿੰਡ ਆ। ਤੇ ਮੈਂ ਫਾਈਲ ਜਮ੍ਹਾਂ ਕਰਾਉਣ ਗਿਆ ਆਪਣੀ ਤੇ ਮੇਥੋਂ ਨਹੀਂ ਜਮ੍ਹਾਂ ਹੋਈ ਫਾਈਲ ਦਾ ਮੈਨੂੰ ਨਹੀਂ ਪਤਾ ਕਿੱਥੇ ਗਈ, ਪਰ ਮੈਂ ਆਪਣੀ ਜਾਨ ਬਚਾ ਕੇ ਮਸਾਂ ਨਿਕਲਿਆ, ਕੋਈ ਸਾਹ ਹੀ ਨਹੀਂ ਆਉਂਦਾ ਅੰਦਰ। ਤੇ ਅੰਦਰ ਕਈ ਗਸ਼ਕ ਆ ਕੇ ਡਿੱਗਣ ਡਏ ਨੇ ਤੇ ਪਾਣੀ ਦਾ ਵੀ ਪ੍ਰਬੰਧ ਕੋਈ ਨਹੀਂ, ਪਾਣੀ ਦਾ ਵੀ ਬੁਰਾ ਹਾਲ ਜੀ। ਤੇ ਹੋ ਸਕਦਾ ਤੇ ਪਾਣੀ ਪਹੁੰਚਾਓ ਮੇਰੇ ਵੀਰ ਉੱਥੇ ਕੋਈ। ਅਜੇ ਨੌਜਵਾਨ ਹੈ, ਸਾਡਾ ਹਾਲ ਹੈ ਤੇ ਬਜ਼ੁਰਗ ਦਾ
ਬਹੁਤ। ਇਹਨੂੰ ਨਾਲ ਦੀ ਨਾਲ ਭੇਜ ਉਹਨੂੰ।